ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਇੱਕ ਵਾਰ ਫੇਰ ਤੋਂ ਸਾਰੇ ਹੀ ਸਟੂਡੈਂਟਸ ਦਾ ਆਪਣੇ YouTube channel ਵਿਸ਼ਵਾਸ ਸਟੱਡੀਜ਼ ਤੇ ਬਹੁਤ ਸਵਾਗਤ ਕਰਦੀ ਹਾਂ। ਤਾਂ ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਪਤਾ ਹੈ ਬੇਟਾ ਕਿ ਅੱਜ ਜੋ ਮੈਰਿਟੋਰੀਅਸ ਸਕੂਲ ਦੀ ਕਾਊਂਸਲਿੰਗ ਚੱਲ ਰਹੀ ਹੈ, ਉਹਦਾ ਤੀਜਾ ਦਿਨ ਚੱਲ ਰਿਹਾ ਹੈ। ਭਾਵ ਅੱਜ ਜੋ ਤਰੀਕ ਹੈਗੀ ਹੈ ਬੇਟਾ, ਉਹ ਕਿੰਨੀ ਹੈ ਜੀ? 12 ਮਈ 2024, ਦਿਨ ਹੈਗਾ ਬੇਟਾ ਐਤਵਾਰ। ਤੇ ਅੱਜ ਕਿਹੜੇ ਬੱਚੇ ਬੁਲਾਏ ਗਏ ਨੇ? ਲੜੀ ਨੰਬਰ 1601 ਤੋਂ ਲੈ ਕੇ 2377 ਤੱਕ। ਤੇ ਇਹ ਲੜੀ ਨੰਬਰ ਕਿੰਨਾ ਦਾ ਹੈ ਬੇਟਾ? ਇਹ ਲੜਕੀਆਂ ਦਾ ਹੈ, ਗਰਲਸ ਦਾ। ਤੇ ਬੁਆਏਜ਼ ਨੂੰ ਜਿਨ੍ਹਾਂ ਨੂੰ ਬੁਲਾਇਆ ਗਿਆ, ਉਹ ਹੈਗਾ ਜੀ 1201 ਤੋਂ ਲੈ ਕੇ 1905 ਤੱਕ। ਤੇ ਇਹ ਕਿੰਨਾ ਦਾ ਹੈ? ਇਹ ਬੁਆਏਜ਼ ਦਾ ਹੈ। ਠੀਕ ਹੈ, ਤਾਂ ਅੱਜ ਕਾਊਂਸਲਿੰਗ ਦਾ ਕਿੰਨਵਾਂ ਦਿਨ ਚੱਲ ਰਿਹਾ ਹੈ? ਤੀਜਾ ਦਿਨ ਚੱਲ ਰਿਹਾ ਹੈ। ਤੇ ਬਸ ਫਿਰ ਕੱਲ੍ਹ ਜਿਹੜੀ ਕਾਊਂਸਲਿੰਗ ਹੈ, ਯਾਨੀ ਕਿ 13 ਮਈ 2024 ਸੋਮਵਾਰ ਨੂੰ ਜਿਹੜੀ ਮੈਰਿਟੋਰੀਅਸ ਦੀ ਕਾਊਂਸਲਿੰਗ ਹੈ ਬੇਟਾ, ਉਹ ਖਤਮ ਹੋ ਜਾਏਗੀ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਬੇਟਾ ਵੀ ਅੱਜ ਜਨਰਲ ਕੈਟਾਗਰੀ ਦੇ ਬੱਚੇ, ਭਾਵ ਕਿ ਜੋ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਦੀ ਜਿਹੜੀ ਕਾਊਂਸਲਿੰਗ ਹੈ ਅੱਜ ਸਮਾਪਤ ਹੋ ਜਾਏਗੀ। ਕਲੀਅਰ? ਇਸ ਤੋਂ ਬਾਅਦ ਬੇਟਾ ਆਪਾਂ ਡਿਸਕਸ ਕਰ ਲੈਂਦੇ ਹਾਂ ਕਿ ਹੁਣ 2 ਦਿਨਾਂ ਦੀ ਕਾਊਂਸਲਿੰਗ ਤੋਂ ਬਾਅਦ ਕਿੰਨੀਆਂ ਸੀਟਾਂ ਜਿਹੜੀਆਂ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਡਿੰਗ ਰਹਿ ਗਈਆਂ ਨੇ ਜਾਂ ਆਪਾਂ ਕਹੀਏ ਖਾਲੀ ਰਹਿ ਗਈਆਂ ਨੇ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਤਾਂ ਕਿ ਜਦੋਂ ਵੀ ਅੱਜ ਦੇ ਦਿਨ ਵਾਲੇ ਬੱਚਿਆਂ ਨੇ ਆਪਦੀ ਸਟੇਸ਼ਨ ਚੋਇਸ ਕਰਨੀ ਹੈ ਜਾਂ ਫਿਰ ਕੱਲ੍ਹ ਚੌਥੇ ਦਿਨ ਵਾਲੇ ਬੱਚਿਆਂ ਨੇ ਆਪਦੀ ਸਟੇਸ਼ਨ ਚੋਇਸ ਕਰਨੀ ਹੈ, ਤਾਂ ਤੁਹਾਨੂੰ ਇੱਕ ਆਈਡੀਆ ਹੋ ਸਕੇ ਕਿ ਤੁਸੀਂ ਕਿਹੜੇ ਸਟੇਸ਼ਨ ਲਈ ਹੁਣ ਆਪਦਾ ਚੂਜ਼ ਕਰਨਾ ਹੈਗਾ। ਕਲੀਅਰ? ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਬੇਟਾ ਬੋਆਏਜ਼ ਦੀ। ਠੀਕ ਹੈ, ਜਿਵੇਂ ਤੁਹਾਡੇ ਸਾਹਮਣੇ ਮੈਂ ਸਲਾਈਡ ਓਪਨ ਕੀਤੀ ਹੋਈ ਹੈ ਬੇਟਾ, ਅੰਮ੍ਰਿਤਸਰ ਜ਼ਿਲ੍ਹੇ ਦੀ ਆਪਾਂ ਗੱਲ ਕਰ ਲੈਂਦੇ ਹਾਂ ਜੀ। ਇਹ ਆਪਾਂ ਕਿਹਦੀ ਗੱਲ ਕਰ ਰਹੇ ਹਾਂ ਬੇਟਾ? ਬੋਆਏਜ਼ ਦੀ ਗੱਲ ਕਰ ਰਹੇ ਹਾਂ। ਠੀਕ ਹੈ, ਅੰਮ੍ਰਿਤਸਰ ਜ਼ਿਲ੍ਹੇ ਦੀ ਆਪਾਂ ਗੱਲ ਕਰ ਲੈਂਦੇ ਹਾਂ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਟੋਟਲ ਸੀਟ ਸੀਗੀਆਂ ਬੇਟਾ 121। ਠੀਕ ਹੈ ਜੀ, ਜਿਹਦੇ ਵਿੱਚੋਂ ਮੈਡੀਕਲ ਦੀਆਂ 25 25 ਸੀਟਸ ਰਹਿ ਗਈਆਂ ਹੈਗੀਆਂ, ਨਾਨ ਮੈਡੀਕਲ 64 ਰਹਿ ਗਈਆਂ ਤੇ ਕਮਰਸ ਦੀਆਂ 32 ਰਹਿ ਗਈਆਂ। ਬਠਿੰਡਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸਾਰੀਆਂ ਦੀ ਸਾਰੀਆਂ ਸੀਟਾਂ ਹੀ ਬੇਟਾ ਫੁੱਲ ਹੋ ਚੁੱਕੀਆਂ, ਹੁਣ ਉੱਥੇ ਕੋਈ ਸੀਟ ਨਹੀਂ ਹੈਗੀ। ਫਿਰੋਜ਼ਪੁਰ ਦੀ ਗੱਲ ਕਰੀਏ, ਫਿਰੋਜ਼ਪੁਰ ਦੇ ਵਿੱਚ ਟੋਟਲ 58 ਸੀਟਸ ਰਹਿ ਗਈਆਂ ਨੇ, 5 ਬੇਟਾ ਮੈਡੀਕਲ, 32 ਨਾਨ ਮੈਡੀਕਲ ਤੇ ਕਮਰਸ ਦੀਆਂ ਰਹਿ ਗਈਆਂ 18। ਕਲੀਅਰ ਬੇਟਾ? ਠੀਕ ਹੈ ਜੀ, ਕਲੀਅਰ। ਇਸੇ ਤਰ੍ਹਾਂ ਬੇਟਾ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ, ਇੱਥੇ 128 ਸੀਟਸ ਰਹਿ ਗਈਆਂ ਨੇ, 25 ਮੈਡੀਕਲ, 88 ਨਾਨ ਮੈਡੀਕਲ, ਕਮਰਸ 25। ਤਲਵਾੜਾ ਦੀ ਗੱਲ ਕਰੀਏ, ਇੱਥੇ ਤੁਹਾਨੂੰ ਮੈਂ ਦੱਸਿਆ ਹੀ ਸੀ ਕੱਲੀ ਕਿ ਬੁਆਏਜ਼ ਦੀ ਸੀਟਸ ਤਾਂ ਇੱਥੇ ਹੈ ਨਹੀਂ, ਸਿਰਫ ਔਰ ਸਿਰਫ ਕਿਹਦੀ ਸੀਟ ਹੈ? ਗਰਲਸ ਦੀ। ਜਲੰਧਰ ਦੀ ਗੱਲ ਕਰ ਲੈਂਦੇ ਹਾਂ। ਜਲੰਧਰ ਦੇ ਵਿੱਚ ਦੇਖੋ ਬੇਟਾ 83 ਸੀਟਸ ਰਹਿ ਗਈਆਂ ਨੇ, ਜਿਹਦੇ ਵਿੱਚੋਂ 18 ਮੈਡੀਕਲ ਨੇ ਤੇ 35 ਨਾਨ ਮੈਡੀਕਲ ਨੇ ਤੇ 30 ਕਮਰਸ ਨੇ।
ਲੁਧਿਆਣਾ ਦੀ ਗੱਲ ਕਰੀਏ ਤਾਂ ਉੱਥੇ 49 ਸੀਟਸ ਰਹਿ ਗਈਆਂ ਨੇ ਗਰਲਸ ਬੋਇਜ਼ ਦੀਆਂ, 15 ਮੈਡੀਕਲ ਨੇ ਉਹਦੇ ਵਿੱਚੋਂ, 27 ਨਾਨ ਮੈਡੀਕਲ ਤੇ 7 ਕਮਰਸ। ਪਟਿਆਲਾ ਦੀ ਗੱਲ ਕਰੀਏ ਤਾਂ ਉੱਥੇ 20 ਸੀਟਾਂ ਰਹਿ ਗਈਆਂ ਬੇਟਾ, ਮੈਡੀਕਲ 8, ਨਾਨ ਮੈਡੀਕਲ 0, ਕਮਰਸ 12। ਫਿਰ ਹੈਗਾ SAS ਨਗਰ ਦੀ ਗੱਲ ਕਰ ਲੈਂਦੇ ਹਾਂ, ਉੱਥੇ ਬੇਟਾ ਕਿੰਨੀਆਂ ਸੀਟਸ ਆ? ਦੇਖੋ, 41 ਸੀਟਸ ਨੇ, 18 ਮੈਡੀਕਲ ਰਹਿ ਗਈਆਂ, ਨਾਨ ਮੈਡੀਕਲ 9 ਤੇ ਕਮਰਸ ਦੀਆਂ 14 ਸੀਟਾਂ। ਇਹ ਤੁਹਾਨੂੰ ਜੋ ਮੈਂ ਵੇਰਵਾ ਦਿੱਤਾ ਬੇਟਾ, ਇਹ ਜ਼ਿਲ੍ਹਾਵਾਰ ਵੇਰਵਾ ਦਿੱਤਾ ਬੋਇਜ਼ ਦਾ। ਹੁਣ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਗਰਲਸ ਦੀਆਂ ਕਿੰਨੀਆਂ ਸੀਟਾਂ ਰਹਿ ਗਈਆਂ ਨੇ। ਕਲੀਅਰ? ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਬੇਟਾ ਗਰਲਸ ਦੀਆਂ, ਠੀਕ ਹੈ। ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਤੁਸੀਂ ਦੇਖ ਸਕਦੇ ਹੋ ਬੇਟਾ, 95 ਸੀਟਾਂ ਰਹਿ ਚੁੱਕੀਆਂ ਗਰਲਸ ਦੀਆਂ। ਮੈਡੀਕਲ ਦੀਆਂ ਸਾਰੀਆਂ ਸੀਟਾਂ ਫੁੱਲ ਹੋ ਗਈਆਂ, ਕੋਈ ਸੀਟ ਨਹੀਂ ਬਚੀ ਉੱਥੇ। ਨਾਨ ਮੈਡੀਕਲ ਦੀਆਂ 65 ਪਈਆਂ, ਕਮਰਸ ਦੀਆਂ 30। ਫਿਰ ਬਠਿੰਡਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਦੇਖੋ, ਬੋਇਜ਼ ਵੇਲੇ ਵੀ ਬਠਿੰਡਾ ਜ਼ਿਲ੍ਹਾ ਬੁੱਕ ਹੋ ਚੁੱਕਿਆ, ਕੋਈ ਸੀਟ ਨਹੀਂ ਹੈਗੀ ਤੇ ਗਰਲਸ ਦੇ ਲਈ ਵੀ ਕੋਈ ਸੀਟ ਨਹੀਂ ਹੈਗੀ। ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇਹਦੇ ਵਿੱਚ 63 ਸੀਟਸ ਨੇ ਬੇਟਾ, ਇੱਕ ਮੈਡੀਕਲ ਦੀ ਰਹਿ ਗਈ ਹੈਗੀ ਆ, ਨਾਨ ਮੈਡੀਕਲ 28 ਤੇ ਕਮਰਸ 34। ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਟੋਟਲ ਇੱਥੇ 178 ਸੀਟਸ ਹੈ, 34 ਮੈਡੀਕਲ, 107 ਨਾਨ ਮੈਡੀਕਲ, ਕਮਰਸ 37। ਤਲਵਾੜਾ ਦੀ ਗੱਲ ਕਰੀਏ, ਤਲਵਾੜਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਸਿਰਫ ਇੱਥੇ ਗਰਲਸ ਦੀਆਂ ਹੀ ਸੀਟਸ ਨੇ, ਤਾਂ ਇੱਥੇ ਸੀਟਸ 33 ਸੀਟਸ ਪਈਆਂ ਨੇ ਬੇਟਾ, ਜਿਹਦੇ ਵਿੱਚੋਂ 6 ਮੈਡੀਕਲ, 12 ਨਾਨ ਮੈਡੀਕਲ, ਕਮਰਸ 15। ਜਲੰਧਰ ਦੀ ਗੱਲ ਕਰੀਏ, ਜਲੰਧਰ ਵਿੱਚ 88 ਸੀਟਸ ਪਈਆਂ ਨੇ, ਮੈਡੀਕਲ ਦੀ ਕੋਈ ਸੀਟ ਹੈ ਨਹੀਂ, ਸਾਰੀਆਂ ਫਿਲ ਹੋ ਗਈਆਂ। ਕਿਹੜੀਆਂ ਪਈਆਂ ਬੇਟਾ? ਨਾਨ ਮੈਡੀਕਲ ਪਈਆਂ ਨੇ 57 ਸੀਟਸ ਤੇ ਕਮਰਸ ਦੀਆਂ 31। ਲੁਧਿਆਣਾ ਜ਼ਿਲ੍ਹਾ ਦੀ ਗੱਲ ਕਰੀਏ ਤਾਂ ਇਹਦੇ ਵਿੱਚ 31 ਸੀਟਸ ਰਹਿ ਗਈਆਂ ਨੇ, ਮੈਡੀਕਲ ਫਿਲ ਹੋ ਚੁੱਕਿਆ, ਨਾਨ ਮੈਡੀਕਲ 17, ਕਮਰਸ 14। ਪਟਿਆਲਾ ਦੀ ਗੱਲ ਕਰੀਏ ਤਾਂ ਗਰਲਸ ਦੀਆਂ ਸਾਰੀਆਂ ਹੀ ਸੀਟਸ ਬੇਟਾ ਬੁੱਕ ਹੋ ਚੁੱਕੀਆਂ। SAS ਨਗਰ ਦੀ ਗੱਲ ਕਰੀਏ ਤਾਂ ਦੇਖੋ, 16 ਸੀਟਾਂ ਇੱਥੇ ਰਹਿ ਗਈਆਂ। 16 ਸੀਟਾਂ ਸਿਰਫ ਕਾਹਦੀਆਂ? ਮੈਡੀਕਲ, ਨਾਨ ਮੈਡੀਕਲ ਫਿਲ ਹੋ ਚੁੱਕਿਆ, ਕਮਰਸ ਦੀਆਂ ਸਿਰਫ 16 ਸੀਟਾਂ ਰਹਿ ਚੁੱਕੀਆਂ। ਤਾਂ ਇਹ ਜਾਣਕਾਰੀ ਬੇਟਾ ਅੱਜ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਤਾਂ ਕਿ ਜਿਹੜੇ ਬੱਚੇ ਅੱਜ ਕਾਉਂਸਲਿੰਗ ਲਈ ਜਾ ਰਹੇ ਹੈ, ਉਹ ਆਪਣਾ ਆਪਣਾ, ਬੋਇਜ਼ ਐਂਡ ਗਰਲਸ, ਆਪਣਾ ਆਪਣਾ ਸਕਰੀਨਸ਼ਾਟ ਹੈ ਜਿਹੜਾ ਲੈ ਕੇ ਰੱਖ ਲਓ ਬੇਟਾ, ਤਾਂ ਕਿ ਫਿਰ ਮਾਈਂਡ ਸੈਟਅਪ ਹੁੰਦਾ ਵੀ ਤੁਸੀਂ ਕਿਹੜਾ ਸਟਰੀਮ ਚੂਜ਼ ਕਰਨਾ ਹੈ ਤੇ ਕਿਹੜੀ ਸੀਟ ਕਿੱਥੇ ਲੈਣੀ ਹੈ। ਮੰਨ ਲਓ ਹੁਣ ਕਿਸੇ ਬੱਚੇ ਨੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਮੈਡੀਕਲ ਦੀ ਸੀਟ ਲੈਣ ਵਾਸਤੇ ਸੋਚੀ ਬੈਠਾ ਹੈ, ਠੀਕ ਹੈ ਜੀ, ਤੇ ਮੰਨ ਲਓ ਹੁਣ ਉੱਥੇ ਸੀਟ ਹੀ ਨਹੀਂ ਹੈਗੀ, ਤਾਂ ਇੱਕਦਮ ਜਾ ਕੇ ਬੱਚਾ ਉੱਥੇ ਡੀਮੋਟੀਵੇਟ ਹੋ ਜਾਏਗਾ, ਉਹ ਤੋਂ ਸਹੀ ਡਿਸੀਜ਼ਨ ਨਹੀਂ ਲਿੱਤਾ ਜਾਏਗਾ। ਪਰ ਜੇਕਰ ਉਹਨੂੰ ਪਹਿਲਾਂ ਪਤਾ ਹੋਏਗਾ ਕਿ ਪਟਿਆਲੇ ਦੇ ਵਿੱਚ ਮੈਡੀਕਲ ਸੀਟ ਨਹੀਂ ਹੈਗੀ, ਹੋਰ ਕੋਈ ਜ਼ਿਲ੍ਹੇ ਦੇ ਵਿੱਚ ਹੈਗੀ ਹੈ, ਮੈਂ ਉੱਥੇ ਚੂਜ਼ ਕਰ ਸਕਦਾ ਹਾਂ, ਤਾਂ ਬੱਚਾ ਆਰਾਮ ਨਾਲ ਬਿਨਾਂ ਕਿਸੇ ਘਬਰਾਹਟ ਤੋਂ ਉੱਥੇ ਆਪਦਾ ਸਹੀ ਸਟੇਸ਼ਨ ਚੂਜ਼ ਕਰ ਸਕਦਾ ਹੈ। ਤਾਂ ਇਹ ਜਾਣਕਾਰੀ ਅੱਜ ਦੀ ਬੇਟਾ ਦੋਨੇ ਹੀ ਬੱਚਿਆਂ ਲਈ ਜ਼ਰੂਰੀ ਹੈ, ਚਾਹੇ ਬੱਚੇ ਅੱਜ ਕਾਉਂਸਲਿੰਗ ਲਈ ਜਾ ਰਹੇ ਨੇ ਉਹਨਾਂ ਲਈ ਵੀ ਹੈਲਪਫੁਲ ਹੈਗੀ ਹੈ ਤੇ ਚਾਹੇ ਜਿਹੜੇ ਬੱਚਿਆਂ ਨੇ ਕੱਲ੍ਹ ਜਾਣਾ ਹੈਗਾ ਕਾਊਂਸਲਿੰਗ ਲਈ, ਉਹਨਾਂ ਲਈ ਵੀ ਲਾਹੇਵੰਦ ਹੈ, ਕਿਉਂਕਿ ਉਹ ਵੀ ਬੱਚੇ ਫਿਰ ਮੈਂਟਲੀ ਤੌਰ 'ਤੇ ਪ੍ਰੀਪੇਅਰਡ ਰਹਿਣਗੇ। ਤੇ ਕਿਤੇ ਨਾ ਕਿਤੇ ਇਹ ਜਾਣਕਾਰੀ ਜਿਹੜੇ ਬੱਚੇ ਵਾਰ-ਵਾਰ ਪੁੱਛ ਰਹੇ ਸੀ ਕਿ ਮੈਮ ਮੈਰਿਟੋਰੀਅਸ ਦੀ ਵੇਟਿੰਗ ਲਿਸਟ ਆਏਗੀ, ਉਹਨਾਂ ਲਈ ਵੀ ਹੈਲਪਫੁਲ ਹੈ। ਤਾਂ ਤੁਸੀਂ ਆਪ ਦੇਖ ਲਓ ਬੇਟਾ ਕਿ ਕਿਸ ਤਰ੍ਹਾਂ ਮੈਂ ਤੁਹਾਨੂੰ ਬੋਇਜ਼ ਦੀਆਂ ਸੀਟਸ ਵੀ ਦਿਖਾਤੀਆਂ, ਗਰਲਸ ਦੀਆਂ ਵੀ ਸੀਟਸ ਦਿਖਾਤੀਆਂ, ਕਿ ਸੀਟਾਂ ਫਟਾਫਟ ਫਿਲ ਹੁੰਦੀਆਂ ਜਾ ਰਹੀਆਂ ਨੇ। ਤਾਂ ਬੇਟਾ, ਜੇਕਰ ਸੀਟਾਂ ਫਿਲ ਹੀ ਹੁੰਦੀਆਂ ਜਾ ਰਹੀਆਂ ਨੇ ਤਾਂ ਵੇਟਿੰਗ ਲਿਸਟ ਆਉਣ ਦੀ ਸੰਭਾਵਨਾ ਓਨੀ ਹੀ ਘੱਟ ਜਾਂਦੀ ਹੈ। ਪਰ ਫਿਰ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ 50% ਚਾਂਸ ਹੁੰਦੇ ਆ ਵੇਟਿੰਗ ਲਿਸਟ ਆਉਣ ਦੇ, ਰਾਈਟ? ਨਹੀਂ ਤਾਂ ਫਿਰ ਸੈਕਿੰਡ ਆਪਸ਼ਨ ਤੁਹਾਡੇ ਕੋਲ ਹੈਗੀ ਆ ਸਕੂਲ ਆਫ ਐਮੀਨੈਂਸ ਦੀ। ਤੇ ਇਹ ਸੀਗਾ ਬੇਟਾ ਅੱਜ ਦਾ ਵੇਰਵਾ। ਅੱਜ ਦੀ ਕਾਊਂਸਲਿੰਗ ਤੋਂ ਬਾਅਦ ਆਪਾਂ ਫੇਰ ਲਿਸਟ ਅਪਡੇਟ ਕਰਾਂਗੇ, ਦੇਖਾਂਗੇ ਕਿ ਕੱਲ੍ਹ ਦੇ ਬੱਚਿਆਂ ਲਈ ਕਿੰਨੀਆਂ ਸੀਟਾਂ ਰਹਿ ਚੁੱਕੀਆਂ। ਤੁਸੀਂ ਚੈਨਲ ਦੇ ਨਾਲ ਬਣੇ ਰਹਿਣਾ ਹੈ ਬੇਟਾ। ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰਨਾ ਹੈ ਤੇ ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਇਹ ਚੈਨਲ ਹਮੇਸ਼ਾ ਸਟੱਡੀ ਵਿੱਚ ਵੀ, ਨੋਟੀਫਿਕੇਸ਼ਨ ਵਿੱਚ ਵੀ ਇਸੇ ਤਰ੍ਹਾਂ ਤੁਹਾਡੀ ਮਦਦ ਕਰਦਾ ਰਹੇ। ਜੇ ਫਿਰ ਵੀ ਕੋਈ ਡਾਊਟ ਹੋਇਆ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲਿਓ। ਮਿਲਾਂਗੇ ਸ਼ਾਮ ਦੀ ਵੀਡੀਓ ਦੇ ਵਿੱਚ। Till then, never give up. Good bye.